ਜਿਵੇਂ ਖੋਤੇ ਤੇ ਕਿਸੇ ਨੇ ਸ਼ੇਰ ਦੀ ਖੱਲ ਪਾਤੀ ਸੀ, ਜਿੱਦਣ ਲਾਇਆ ਸੀ ਥੱਲੇ ਖੋਤਾ ਨਿਕਲਿਆ ਸੀ, ਇਹ ਉਹੀ ਖੋਤੇ ਬੈਠੇ। ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ, ਮਹਿਸੂਸ ਕਰਦੇ ਹਾਂ ਜਦੋਂ ਕਿ ਅਸੀਂ ਇੱਥੇ ਜੰਮੇ ਹਾਂ, ਸਾਡੀ ਵੋਟ ਹੈ, ਸਾਡੀ ਨੈਸ਼ਨਲਿਟੀ ਇੰਡੀਅਨ ਹੈ।
ਸਾਡੇ ਨਾਲ ਵਤੀਰਾ ਹੋ ਰਿਹਾ, ਉਸ ਤੋਂ ਸਾਨੂੰ ਇਉਂ ਲੱਗਦਾ ਕਿ ਅਸੀਂ ਨਹੀਂ ਹਾਂ,
ਦੇਸ਼ ਦੇ ਵਾਸੀ ਨਹੀਂ ਹਾਂ। ਸਾਡੇ ਤੇ ਅਤਿਆਚਾਰ ਇਸ ਤਰ੍ਹਾਂ ਹੋ ਰਿਹਾ ਜਿਵੇਂ ਕਿਤੇ ਕਿਸੇ ਵਕਤ ਗੋਰਿਆਂ ਨੇ ਜਲਿਆਂ ਵਾਲੇ ਬਾਗ ਤੇ ਕੀਤਾ ਸੀ। ਜੋ ਜਲਿਆਂ ਵਾਲਿਆਂ ਦਾ ਬਾਗ ਦਾ ਵਰਤਾਂਤ ਆ, ਉਹ ਅੱਜ ਮੋਦੀ ਸਰਕਾਰ ਸਾਡੇ ਸਿੱਖਾਂ ਨਾਲ ਕਰ ਰਹੀ ਹੈ। ਦੇਖੋ, ਨਿਹੱਥਿਆਂ ਦੇ ਉੱਤੇ ਅਥਰੂ ਗੈਸ, ਗੋਲੇ, ਗੋਲੀਆਂ, ਕਿੰਨਾ ਸਾਡਾ ਅਤਿਆਚਾਰ। ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ, ਅਸੀਂ ਸ਼ਾਇਦ ਪਾਕਿਸਤਾਨ ਤੋਂ ਆਏ ਹੋਈਏ ਕਿ ਜਿਹੜੀ ਸਾਡੀ ਪਛਾਣ ਨਹੀਂ ਹੋ ਰਹੀ। ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਇਆ ਲਾ ਰਿਹਾ। ਇੱਕ ਪਾਸੇ ਜੈ ਜਵਾਨ ਜੋ ਹੈ, ਜਵਾਨ ਬਾਰਡਰਾਂ ਤੇ ਹੈ, ਕਿਸਾਨ ਸੜਕਾਂ ਤੇ ਰੋਲ ਰਿਹਾ। ਜੈ ਕਿਵੇਂ ਹੋ ਸਕਦੀ ਹੈ? ਜੈ ਹੁੰਦੀ ਤਾਂ ਇੱਥੇ ਕਿਸਾਨ ਇਕੱਠਾ ਹੋ ਹੀ ਨਹੀਂ ਸਕਦਾ। ਜੇ ਅਸੀਂ Punjab ਦੇ ਵਾਸੀ ਹੋਈਏ ਤੇ ਸਾਡੇ ਤੇ ਗੋਲੀਆਂ, ਗੋਲੇ, ਸਾਡੇ ਤੇ ਡਾਂਗਾਂ, ਸਾਡੇ ਤੇ ਅਤਿਆਚਾਰ, ਇਹ ਹੋ ਸਕਦਾ? ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਅਸੀਂ Punjab ਦੇ ਵਾਸੀ ਨਹੀਂ ਹਾਂ।
ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਆ ਸੇਵਾ ਭਾਵਨਾ, ਸੇਵਾ ਜਿਹੜੀ ਆ ਇੱਥੇ ਲੈ ਕੇ ਆਏ ਨੇ। ਹੋਰ ਬਾਬਾ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਆ, ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਮ ਭਾਈ ਗੁਰਦੇਵ ਸਿੰਘ ਆ। ਅਸੀਂ ਪਿੰਡ ਚੂਹਟ, ਜ਼ਿਲ੍ਹਾ ਪਟਿਆਲਾ, ਦੇਵੀਗੜ੍ਹ ਤੋਂ ਆਏ ਹਾਂ। ਸਾਡੇ ਨਗਰ ਦੇ ਸੰਗਤਾਂ ਇਸ ਸੇਵਾ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਹਿੱਸਾ ਅਸੀਂ ਲੈ ਰਹੇ ਹਾਂ।
ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਇੱਥੇ ਇਸ ਤਰੀਕੇ ਦੀਆਂ ਹਰ ਵਾਰ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ, ਦੇਸ਼ ਦੇ ਅੰਨਦਾਤਾ ਦੇ ਨਾਲ ਅਜਿਹਾ ਵਿਵਹਾਰ ਕੀਤਾ ਜਾਂਦਾ ਹੈ।
ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ, ਮਹਿਸੂਸ ਕਰਦੇ ਹਾਂ ਜਦੋਂ ਕਿ ਅਸੀਂ ਇੱਥੇ ਜੰਮੇ ਹਾਂ, ਸਾਡੀ ਵੋਟ ਹੈ, ਸਾਡੀ ਨੈਸ਼ਨਲਿਟੀ ਇੰਡੀਅਨ ਹੈ।
ਸਾਡੇ ਨਾਲ ਵਤੀਰਾ ਹੋ ਰਿਹਾ, ਉਸ ਤੋਂ ਸਾਨੂੰ ਇਉਂ ਲੱਗਦਾ ਕਿ ਅਸੀਂ ਨਹੀਂ ਹਾਂ,
ਅਸੀਂ ਦੇਸ਼ ਦੇ ਵਾਸੀ ਨਹੀਂ ਹਾਂ। ਸਾਡੇ ਤੇ ਅਤਿਆਚਾਰ ਇਸ ਤਰ੍ਹਾਂ ਹੋ ਰਿਹਾ ਜਿਵੇਂ ਕਿਤੇ ਕਿਸੇ ਵਕਤ ਗੋਰਿਆਂ ਨੇ ਜਲਿਆਂ ਵਾਲੇ ਬਾਗ ਤੇ ਕੀਤਾ ਸੀ। ਜੋ ਜਲਿਆਂ ਵਾਲਿਆਂ ਦਾ ਬਾਗ ਦਾ ਵਰਤਾਂਤ ਆ, ਉਹ ਅੱਜ ਮੋਦੀ ਸਰਕਾਰ ਸਾਡੇ ਸਿੱਖਾਂ ਨਾਲ ਕਰ ਰਹੀ ਹੈ। ਦੇਖੋ, ਨਿਹੱਥਿਆਂ ਦੇ ਉੱਤੇ ਅਥਰੂ ਗੈਸ, ਗੋਲੇ, ਗੋਲੀਆਂ, ਕਿੰਨਾ ਸਾਡਾ ਅਤਿਆਚਾਰ। ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ, ਅਸੀਂ ਸ਼ਾਇਦ ਪਾਕਿਸਤਾਨ ਤੋਂ ਆਏ ਹੋਈਏ ਕਿ ਜਿਹੜੀ ਸਾਡੀ ਪਛਾਣ ਨਹੀਂ ਹੋ ਰਹੀ। ਅੱਜ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਇਆ ਲਾ ਰਿਹਾ। ਇੱਕ ਪਾਸੇ ਜੈ ਜਵਾਨ ਜੋ ਹੈ, ਜਵਾਨ ਬਾਰਡਰਾਂ ਤੇ ਹੈ, ਕਿਸਾਨ ਸੜਕਾਂ ਤੇ ਰੋਲ ਰਿਹਾ। ਜੈ ਕਿਵੇਂ ਹੋ ਸਕਦੀ ਹੈ? ਜੈ ਹੁੰਦੀ ਤਾਂ ਇੱਥੇ ਕਿਸਾਨ ਇਕੱਠਾ ਹੋ ਹੀ ਨਹੀਂ ਸਕਦਾ।
ਨਿਹੱਥਿਆਂ ਦੇ ਉੱਤੇ ਗੋਲੀਆਂ। ਪਿਛਲੇ ਦਿਨੀ ਜੋ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਸ਼ੁਭ ਕਰਨ ਨੂੰ ਸਿੱਧੀ ਗੋਲੀ ਮਾਰੀ ਗਈ ਖਨੌਰੀ ਬਾਰਡਰ ਦੇ ਉੱਤੇ। ਤੇ ਅਸੀਂ ਫਿਰ ਕੀ, ਅਸੀਂ ਅਸੀਂ ਟੈਰਰਿਸਟ ਹੈ ਨਾ? ਅਸੀਂ ਤਾਂ Punjab ਦੇ ਵਾਸੀ ਹੈ ਨਹੀਂ। ਜੇ ਅਸੀਂ Punjab ਦੇ ਵਾਸੀ ਹੋਈਏ ਤੇ ਸਾਡੇ ਤੇ ਗੋਲੀਆਂ, ਗੋਲੇ, ਸਾਡੇ ਤੇ ਡਾਂਗਾਂ, ਸਾਡੇ ਤੇ ਅੱਤਿਆਚਾਰ ਇਹ ਹੋ ਸਕਦਾ? ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਅਸੀਂ Punjab ਦੇ ਵਾਸੀ ਨਹੀਂ ਹਾਂ।
ਬਿਲਕੁਲ ਬਾਬਾ ਜੀ, ਸਰਕਾਰਾਂ ਜਿਹੜੀ ਵੀ ਹੁੰਦੀਆਂ ਬਣਦੀਆਂ ਪਿੰਡਾਂ ਦੇ ਵਿੱਚੋਂ ਹੀ ਹੁੰਦੀਆਂ ਨੇ, ਜਾਣਾ ਉਹਨਾਂ ਨੇ ਪਿੰਡਾਂ ਦੇ ਵਿੱਚ ਦੀ ਹੁੰਦਾ, ਪਰ ਫਿਰ ਅਜਿਹਾ ਵਤੀਰਾ ਜਦੋਂ ਸਰਕਾਰ ਕਰਨ ਲੱਗ ਜੇ ਫਿਰ ਪਿੰਡਾਂ ਦੇ ਲੋਕ ਸਵਾਲ ਨਹੀਂ ਉਹਨਾਂ ਨੂੰ ਪੁੱਛਦੇ ਕਿ ਹੁਣ ਸਵਾਲ ਪੁੱਛਣਗੇ ਲੋਕ ਜਾਗਰੂਕ ਹੋ ਗਏ। ਲੱਗਦਾ ਆ ਜਿਹੜੇ ਲੋਕ ਜ਼ਮੀਰਾਂ ਮਾਰ ਲੈਂਦੇ ਸੀ ਵੋਟਾਂ ਦੇ ਬਦਲੇ, ਪੈਸੇ ਲੈ ਲੈਂਦੇ ਸੀ, ਦਾਰੂ ਦੀਆਂ ਬੋਤਲਾਂ ਲੈ ਕਿਤੇ ਵਿਕ ਜਾਂਦੇ ਸੀ, ਉਹ ਲੋਕ ਹੁਣ ਕਿਤੇ ਨਾ ਕਿਤੇ ਜਾਗਰੂਕ ਹੋਣਗੇ ਕਿ ਸਾਡੇ ਤਾਂ ਹਰ ਵਾਰ ਸਾਨੂੰ ਬਾਰ-ਬਾਰ ਹਰ ਸਾਲ ਹੀ ਸਾਨੂੰ ਸੜਕਾਂ ਦੇ ਉੱਤੇ ਬਿਠਾ ਦਿੰਦੀਆਂ ਸਰਕਾਰਾਂ, ਗੋਲੀਆਂ ਮਾਰਦੀਆਂ ਨੇ, ਤਾਂ ਹੁਣ ਵੋਟਾਂ ਵੇਲੇ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਥੋੜੀ ਸਮਝ ਆ ਗਈ ਹੋਵੇਗੀ।
ਬਿਲਕੁਲ ਜੀ, ਅੱਜ ਜੋ ਸਾਡੇ ਪਿੰਡਾਂ ਦੇ ਜਿੰਨੇ ਜ਼ਿਮੀਂਦਾਰ ਵੀਰ ਹਨ, ਇੱਥੋਂ ਤੱਕ ਜਿਹੜੇ ਸ਼ਹਿਰਾਂ ਦੇ ਵਿੱਚ ਹੀ ਵੱਸਦੇ ਹਨ ਬੁੱਧੀਵਾਨ, ਉਹਨਾਂ ਨੇ ਸਾਰਾ ਸਮਝ ਲਿਆ ਕਿ ਜਿਹੜੇ ਅਮੀਰ ਘਰਾਣੇ ਹਨ ਇਹ ਸਾਨੂੰ ਕੁਚਲਣ ਨੂੰ ਫਿਰ ਰਹੇ ਹਨ। ਜੋ ਅੰਦਰ ਦੀ ਮਨਸ਼ਾ ਹੈ, ਇੱਕ ਖੋਤੇ ਦੇ ਉੱਤੇ ਖੱਲ ਵਾਲੀ ਸ਼ੇਰ ਵਾਲੀ ਖਲ ਖੱਲ ਪਾਈ ਹੋਈ ਹੈ। ਜਿਵੇਂ ਖੋਤੇ ਤੇ ਕਿਸੇ ਨੇ ਸ਼ੇਰ ਦੀ ਖੱਲ ਪਾਤੀ ਸੀ, ਜਿੱਦਣ ਲਾਹਿਆ ਸੀ ਥੱਲੇ ਖੋਤਾ ਨਿਕਲਿਆ ਸੀ, ਇਹ ਉਹੀ ਖੋਤੇ ਬੈਠੇ ਨੇ। ਅਸੀਂ ਸ਼ੇਰ ਦੀ ਖੱਲ ਪਾ ਕੇ ਸੈਂਟਰ 'ਚ ਭੇਜਿਆ ਸੀ, ਪਰ ਉਹ ਹੁਣ ਖੋਤੇ, ਇਹ ਹੁਣ ਜੋ ਆ ਰਿਹਾ ਚੌਵੀ ਦਾ ਸਮਾਂ, ਇਹ ਖੱਲ ਲਾਹ ਕੇ ਥੱਲੇ ਖੋਤਾ ਕੱਢਣਾ।
ਹੁਣ ਖੋ ਸ਼ੇਰਾਂ ਦਾ ਮੁਕਾਬਲਾ ਖੋਤਿਆਂ ਦੇ ਨਾਲ ਹੋਣਾ ਜੀ।
ਹੁਣ ਹੁਣ ਜਿਸ ਟਾਈਮ ਜਿਸ ਟਾਈਮ ਸਾਡੀ ਪਬਲਿਕ ਨੇ, ਸਾਡੇ ਕਿਸਾਨ ਵੀਰਾਂ ਨੇ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਨੇ ਉਹ ਖੱਲ ਲਾਹੁਣੀ ਆ, ਉਹਨਾਂ ਕੋਲ ਉਹਨਾਂ ਕੋਲ ਵੋਟ ਦਾ ਅਧਿਕਾਰ ਹੈ। ਉਹਨਾਂ ਨੇ ਖੋਤੇ ਖੋਤੇ ਉੱਤੇ ਪਾਈ ਸ਼ੇਰ ਦੀ ਖੱਲ ਲਾਹ ਕੇ ਪਰਾਂ ਰੱਖ ਦਿੰਦੇ, ਕਹਿੰਦਾ ਆਹ ਦੇਖੋ ਖੋਤਾ ਥੱਲੇ ਨਿਕਲਿਆ।
ਬਾਬਾ, ਕਿੰਨਾ ਕੁ ਦੁੱਖ ਮਹਿਸੂਸ ਹੁੰਦਾ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਦੇਖਦੇ ਹੋ, ਇਸ ਤਰੀਕੇ ਦੀ ਆ ਸਥਿਤੀ ਬਣ ਜਾਂਦੀ ਆ, ਦਿਲ ਨੂੰ ਝਟਕਾ ਵੀ ਲੱਗਦਾ, ਦੁੱਖ ਬਹੁਤ, ਦਰਦ ਜਿਹੜਾ ਆ ਸ਼ਬਦਾਂ ਦੇ ਵਿੱਚ ਵੀ ਸਾਹਮਣੇ ਆਉਂਦਾ ਆ, ਕਿੰਨਾ ਕੁ ਦਰਦ ਮਹਿਸੂਸ ਕਰਦੇ ਹੋ?
ਸਾਨੂੰ ਆਪਣਾ ਭਵਿੱਖ ਧੁੰਦਲਾ ਦਿਖ ਰਿਹਾ ਜੀ। ਸਾਨੂੰ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਬਿਲਕੁਲ ਜ਼ੀਰੋ ਹੋ ਗਿਆ, ਬਿਲਕੁਲ ਜ਼ੀਰੋ ਹੈ ਸਾਡਾ। ਜਿਹੜਾ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਸਾਡਾ ਜੀਵਨ ਤਾਂ ਤਕਰੀਬਨ ਲੰਘ ਗਿਆ, ਪਰ ਜਿਹੜੇ ਜਿਹੜੇ ਸਾਡੇ ਬੱਚੇ ਹਨ ਨਾ, ਉਹ ਕੱਲ੍ਹ ਨੂੰ ਮਜ਼ਦੂਰਾਂ ਤੋਂ ਵੀ ਉਹਨਾਂ ਦੀ ਬਦਤਰ ਹਾਲਤ ਬਣ ਜਾਵੇਗੀ। ਉਹ ਮਜ਼ਦੂਰੀ ਕਰਨ ਦੇ ਵੀ ਉਹਨਾਂ ਦੀ ਮਰਜ਼ੀ ਹੈ, ਕੀ ਰੇਟ ਦਿੰਦੇ ਹਨ ਮਜ਼ਦੂਰੀ ਦਾ, ਕੀ ਨਹੀਂ ਦਿੰਦੇ, ਉਹਨਾਂ ਦੀ ਉਹਨਾਂ ਦੀ ਮਨਮਰਜ਼ੀ ਹੋਣੀ ਹੈ।
ਆਪਣੀ ਮਨ ਮਰਜ਼ੀ ਨਾਲ ਕਰ।
ਸਾਡਾ ਭਵਿੱਖ ਬਿਲਕੁਲ ਧੁੰਦਲਾ ਜੀ, ਸਾਡਾ ਭਵਿੱਖ ਜਿਹੜਾ ਨਾ ਬਿਲਕੁਲ ਖਤਰੇ ਦੇ ਵਿੱਚ ਹੈ, ਅਸੀਂ ਇਹ ਮਹਿਸੂਸ ਕਰਦੇ।
ਸਾਡਾ ਜੋ ਯੂਥ ਹੈ, ਕਾਫੀ ਯੂਥ ਜੋ ਹੈ ਸਾਡਾ ਉਹ ਵਿਦੇਸ਼ਾਂ 'ਚ ਜਾ ਰਿਹਾ। ਜਿਹੜਾ ਸਾਡਾ ਇੱਥੇ ਯੂਥ ਯੂਥ ਬੈਠਾ ਹੈ ਉਹ ਧੱਕੇ ਖਾ ਰਿਹਾ। ਅਸੀਂ ਆਪਣੇ ਆਪ ਨੂੰ ਇਦਾਂ ਮਹਿਸੂਸ ਤੰਗੀ, ਅਸੀਂ ਦੇਖੋ ਅਸੀਂ ਤਾਂ ਪਤਾ ਨਹੀਂ ਕਿੰਨਾ ਚਿਰ ਜਿਊਣਾ ਕਿੰਨਾ ਚਿਰ ਨਹੀਂ ਜਿਊਣਾ। ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ ਉਹਦੇ ਬਾਰੇ ਅਸੀਂ ਫਿਕਰਮੰਦ ਹਾਂ, ਬਣੇਗਾ ਤੇ ਕੀ ਬਣੇਗਾ। ਪਰ ਸਰਕਾਰ ਇਹ ਮਤ ਸੋਚੇ ਕਿ ਅਸੀਂ ਡੰਡੇ, ਅਥਰੂ ਗੈਸ, ਗੋਲੇ, ਗੋਲੀਆਂ ਮਾਰ ਕੇ ਇਹਨਾਂ ਨੂੰ ਡਰਾ ਦਿਆਂਗੇ। ਇਹ ਤਾਂ ਉਹ ਸਿੱਖ ਨੇ, ਉਹ ਸਰਦਾਰ ਨੇ। ਜਿਸ ਟਾਈਮ ਇੱਕ ਨਾਅਰਾ ਲੱਗਿਆ ਸੀ, ਮੀਰੂ ਸਾਡੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇੱਥੇ ਤਾਂ ਉਹ ਸੰਗਤਾਂ ਨੇ ਜਿਹੜੀਆਂ ਜਿੰਨੀਆਂ ਮਰਜ਼ੀ ਮਾਰ ਲਵੇ ਮੋਦੀ, ਉਹਦੇ ਕੋਲ ਅੱਜ ਪਾਵਰ ਆ ਨਾ, ਮਾਰ ਲਵੇ। ਇੱਥੇ ਤਾਂ ਉਹਦਾ
ਇਹ ਪਾਵਰ ਆਉਣ ਜਾਣੀ ਚੀਜ਼ ਹੈ। ਇਹ ਇਹ ਪਾਵਰ ਜਿਹੜੀ ਨਾ ਪੱਕੇ ਤੌਰ ਇਹ ਸਦਾ ਨਹੀਂ ਹੈ।
ਤੁਸੀਂ ਇੱਕ ਸਦਾ ਨਹੀਂ ਰਹਿੰਦੀ ਹੁੰਦੀ ਕਿਸੇ ਕੋਲ।
ਬੜੇ ਵੱਡੇ ਵੱਡੇ ਜਿਹੜੇ ਹਨ ਆ ਕੇ ਚਲੇ ਗਏ, ਇਹ ਵੀ ਸਮਾਂ ਜਿਹੜਾ ਹੈ ਨਿਕਲ ਜਾਣਾ ਹੈ। ਆਖਰਕਾਰ ਜਿੱਤ ਸੱਚ ਦੀ ਹੋਣੀ ਹੈ। ਇਹ ਜੋ ਹੈ ਸੱਚ ਹੱਕ ਦੀ ਲੜਾਈ ਵਾਸਤੇ ਖੜੇ ਹਨ। ਕੋਈ ਵੀ ਕਿਸੇ ਦੀ ਪਰਿਵਾਰਕ ਲੜਾਈ ਨਹੀਂ, ਕੋਈ ਨਿੱਜੀ ਲੜਾਈ ਨਹੀਂ, ਕੋਈ ਜਾਤੀ ਲੜਾਈ ਨਹੀਂ। ਇਹ ਸਾਰਾ ਜੋ ਖੜਾ ਹੈ ਹਜੂਮ, ਇਹ ਸੱਚ ਹੱਕ ਦੀ ਪ੍ਰਾਪਤੀ ਵਾਸਤੇ ਖੜਾ ਹੈ ਤੇ ਸੱਚ ਦੀ ਹਮੇਸ਼ਾ ਕਹਿੰਦੇ ਜਿੱਤ ਹੁੰਦੀ ਹੈ।
ਬਿਲਕੁਲ ਬਿਲਕੁਲ।
ਸਾਨੂੰ ਅਸੀਂ ਮਹਿਸੂਸ ਕਰਦੇ ਹਾਂ ਕਿ ਸਰਕਾਰ ਦੇ ਨਾਲ ਮੱਥਾ ਲਾਉਣਾ ਅਸੀਂ ਉਹਨਾਂ ਦੀ ਬਰਾਬਰਤੀ ਨਹੀਂ ਕਰ ਸਕਦੇ, ਪਰ ਅਸੀਂ ਇਹ ਸੋਚਦੇ ਜ਼ਰੂਰ ਹਾਂ। ਇੱਕ ਮੈਂ ਛੋਟੀ ਜਿਹੀ ਗੱਲ ਕਹਿ ਕੇ ਗੱਲ ਬੰਦ ਕਰਾਂਗਾ। ਕਾਂ ਤੇ ਚਿੜੀ ਸਨ। ਚਿੜੀ ਇੱਕ ਛੱਪਰ 'ਚ ਰਿਹਾ ਕਰਦੀ ਸੀ। ਕਿਤੇ ਉਹ ਛੱਪਰ ਵਿੱਚ ਰਹਿੰਦੇ ਹੋਏ ਮਾਲਕ ਕੋਲ ਮਾਇਆ ਆ ਗਈ, ਉਹਨੇ ਛੱਪਰ ਨੂੰ ਅੱਗ ਲਾਤੀ। ਛੱਪਰ ਨੂੰ ਅੱਗ ਲਾਤੀ, ਜਿਹੜੀ ਚਿੜੀ ਸੀ ਚਿੜੀ ਉੱਡੀ ਤੇ ਉੱਡ ਕੇ ਜਾ ਕੇ ਦਰਖਤ ਦੇ ਉੱਤੇ ਜਾ ਕੇ ਵੇਖਿਆ ਕਿ ਪਾਣੀ ਕਿੱਥੇ ਹੈ। ਉਹ ਲਿਆਵੇ ਚਿੜੀ ਜਾ ਕੇ ਬੂੰਦ ਪਾਣੀ ਦੀ, ਉਹ ਛੱਪਰ ਦੇ ਉੱਤੇ ਪਾਵੇ, ਕਿਉਂਕਿ ਉਹ ਸੋਚੇ ਕਿ ਮੈਂ ਇੱਥੇ ਰਹਿੰਦੀ ਸੀ। ਉਹ ਕਾਂ ਦੂਰੋਂ ਬੈਠਾ ਵੇਖ ਕੇ ਕਹਿੰਦਾ, ਚਿੜੀਏ ਭਲਾ ਤੇਰੀ ਇੱਕ ਬੂੰਦ ਨਾਲ ਇਹ ਅੱਗ ਬੁਝ ਜਾਣੀ ਆ? ਉਹ ਕਹਿੰਦੀ, ਕਾਵਾਂ ਮੈਨੂੰ ਵੀ ਪਤਾ ਮੇਰੀ ਅੱਗ ਬੂੰਦ ਜਿਹੜੀ ਬੂੰਦ ਪਾਣੀ ਆ ਅੱਗ ਦੇ ਉੱਤੇ ਬੁਝਣੀ ਨਹੀਂ, ਪਰ ਮਰ ਮੈਂ ਵੀ ਜਾਣਾ, ਮਰ ਅੱਗ ਲਾਉਣ ਵਾਲਿਆਂ ਨੇ ਮਰ ਜਾਣਾ। ਪਰ ਉਹ ਦਰਗਾਹ ਦੇ ਵਿੱਚ ਜਿਹੜੇ ਅੱਗ ਲਾਉਣ ਵਾਲੇ ਬੈਠੇ ਨੇ ਉਹ ਇੱਕ ਸਾਈਡ ਤੇ ਬੈਠੇ ਹੋਣਗੇ, ਮੈਂ ਅੱਗ ਬੁਝਾਉਣ ਵਾਲੇ ਤੇ ਬੈਠਾਂਗੀ। ਅਸੀਂ ਤਾਂ ਉਹ ਬੰਦੇ ਆ ਮਰ ਕੇ ਵੀ ਅੱਗ ਬੁਝਾਉਣ ਵਾਲੇ ਵਿੱਚ ਬੈਠਾਂਗੇ। ਸੋ ਇੰਨੀਆਂ ਮੈਂ ਬੇਨਤੀਆਂ ਕਰਦਾ ਹੋਇਆ ਮੈਂ ਕੇਂਦਰ ਸਰਕਾਰ ਨੂੰ ਫੇਰ ਬੇਨਤੀ ਕਰਦਾ, ਹਜੇ ਵੀ ਤੁਹਾਡੇ ਕੋਲ ਸਮਾਂ ਹੈ। ਜੋ ਅਸੀਂ ਰੋਣਾ ਰੋ ਰਹੇ ਹਾਂ, ਸਾਡਾ ਰੋਣਾ ਤੁਸੀਂ ਸੁਣੋ। ਤੁਹਾਨੂੰ ਅਸੀਂ ਚੁਣ ਕੇ ਭੇਜਿਆ, ਤੁਹਾਨੂੰ ਚੁਣ ਕੇ ਤਾਂ ਸਾਡੇ ਦੁੱਖੜੇ ਸੁਣਾਉਣ ਵਾਸਤੇ ਭੇਜਿਆ ਸੀ ਕਿ ਤੁਸੀਂ ਸਾਡੇ ਦੁੱਖੜੇ ਉੱਤੇ ਸੁਣਾ ਕੇ ਸਾਡਾ ਹੱਲ ਕਰੋਗੇ। ਕਿਰਪਾ ਕਰਕੇ ਹੁਣ ਵੀ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਹੱਥ ਬੰਨ੍ਹ ਕੇ ਬੇਨਤੀ ਆ, ਜੋ ਅਸੀਂ ਦੁੱਖੜੇ, ਸਾਨੂੰ ਕੋਈ ਖੁਸ਼ੀ ਨਹੀਂ ਘਰ ਛੱਡ ਕੇ ਆਏ ਹਾਂ। ਤੁਸੀਂ ਏਡੇ ਮਹਿਲਾਂ ਦੇ ਵਿੱਚ ਜਹਾਜ਼ਾਂ 'ਚ ਫਿਰ ਰਹੇ ਹੋ, ਤੁਸੀਂ ਇੱਥੇ ਆ ਕੇ ਬੈਠੋ ਇੱਕ ਦਿਨ, ਪਤਾ ਲੱਗੇ ਤੁਹਾਨੂੰ ਵੀ ਕੀ ਇੱਥੇ ਬਣਦਾ ਕੀ ਆ। ਰਾਤ ਨੂੰ ਮੱਛਰ ਵੱਢਦੇ ਨੇ, ਇੰਨਾ ਬੁਰਾ ਹਾਲ ਸਾਡਾ ਹੋਇਆ ਹੈ। ਸੋ ਇੰਨੀਆਂ ਬੇਨਤੀਆਂ ਮੈਂ ਕਰਦਾ ਕਿ ਜੋ ਸਾਡੇ ਐਮਪੀ Punjab ਤੋਂ, ਹੋਰ ਹਰਿਆਣੇ ਤੋਂ, ਹੋਰ ਵੀ ਸਾਡੇ ਐਮਪੀ ਨੇ, ਉਹ ਇਸ ਚੀਜ਼ ਨੂੰ ਸੋਚਣ। ਜੇ ਨਾ ਸੋਚਣਗੇ ਫਿਰ ਉਹ ਗੱਲ ਆ ਜਾਣੀ ਆ, ਖੋਤੇ ਉੱਤੇ ਖੱਲ ਲਾਉਣੀ ਪੈਣੀ ਹੈ ਸ਼ੇਰ ਵਾਲੀ। ਫਿਰ ਨਾ ਕਹਿਣ ਵੀ ਇਹਨਾਂ ਦੇ ਹੱਥ ਖਾਲੀ ਆਣਗੇ, ਜਿਹੜੀ ਅਗਲੀ ਸਰਕਾਰ ਆਏਗੀ। ਫਿਰ ਅੱਜ ਕਿਸਾਨ, ਅੱਜ ਬੀਬੀਆਂ ਸਾਡਾ, ਅੱਜ Punjab ਪੂਰਾ ਹਿੰਦੁਸਤਾਨ ਜਾਗ ਗਿਆ, ਹੁਣ ਨਹੀਂ ਜਲਿਆਂ ਵਾਲਿਆ ਬਾਗ ਦਾ ਅੱਤਿਆਚਾਰ ਹੋਣ ਦੇਣਾ ਇੱਥੇ। ਸੋ ਇੰਨੀਆਂ ਕਿ ਮੈਂ ਬੇਨਤੀਆਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਤਾਂ
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਬੋਲੇ ਸੋ ਨਿਹਾਲ।
ਜਿੰਦਾਬਾਦ, ਸਤਿ ਸ੍ਰੀ ਅਕਾਲ।
ਤਾਂ ਵਾਕਈ ਹੀ ਅਜਿਹੇ ਦੇ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਘਰ ਛੱਡਣ ਨੂੰ, ਅਜਿਹੀ ਜਗ੍ਹਾ ਦੇ ਉੱਤੇ ਬੈਠਣ ਨੂੰ ਜਿੱਥੇ ਕਿ ਗਰਮੀ ਦੀਆਂ ਰਾਤਾਂ ਮਜਬੂਰੀ ਦੇ ਬਸ ਕੱਟਣੀਆਂ ਪੈ ਰਹੀਆਂ ਨੇ, ਪਰ ਸਰਕਾਰਾਂ ਜਿਹੜੀਆਂ ਨੇ ਧਿਆਨ ਨਹੀਂ ਦੇ ਰਹੀਆਂ। ਸਰਕਾਰਾਂ ਨੂੰ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਬਾਰ-ਬਾਰ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਆਖਰ ਕਦੋਂ ਤੱਕ ਸਰਕਾਰਾਂ ਦੇ ਕੰਨੀ ਜੂੰ ਸਰਕੇਗੀ? ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਜੋ ਸੜਕਾਂ ਦੇ ਉੱਤੇ ਬੈਠਾ ਆਪਣੇ ਖੇਤਾਂ ਦੇ ਵਿੱਚ ਪਹੁੰਚੇਗਾ, ਆਪਣੇ ਘਰਾਂ ਦੇ ਵਿੱਚ ਚੈਨ ਦੀ ਨੀਂਦ ਸੋਵੇਗਾ? ਦੇਖਣ ਵਾਲੀ ਗੱਲ ਰਹੇਗੀ। ਅਪਡੇਟ ਲਗਾਤਾਰ ਸਾਂਝੀ ਕਰਦੇ ਰਹਾਂਗੇ।